ਲੈ ਵੀ ਕੁਦਰਤ ਦੇ ਰੰਗਾਂ ਨੂੰ ਵੀ ਨਾ ਕੁਦਰਤ ਹੀ ਜਾਣਦੀ ਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ। ਤੇ ਆਹ ਦੇਖ ਲਓ, ਅਜੀਬੋ ਗਰੀਬ ਇੱਕ ਪਿੱਪਲ ਦੇ ਥੱਲੇ ਖੜੇ ਆ ਆਪਾਂ, ਮੂਨਕ ਸ਼ਹਿਰ ਦੇ ਅੰਦਰ ਆ। ਤੇ ਬਹੁਤ ਟਾਈਮ ਹੋ ਗਿਆ ਕਿ ਜਿਸ ਵੀ ਕਿਸਾਨ ਵੀਰ ਦਾ ਇਹ ਮਤਲਬ ਖੇਤ ਹੈ, ਆਪਾਂ ਉਰੇ ਆਏ, ਆਪਾਂ ਨੂੰ ਪਤਾ ਲੱਗਿਆ। ਇਹ ਜਿਹੜੇ ਖੰਭੇ ਹੁੰਦੇ ਆ, ਆਪਾਂ ਦੇਖੋ ਉਹਦੇ ਵਾਸਤੇ ਬਾਗਲ ਬੁਗਲ ਮਾਰਨ ਵਾਸਤੇ, ਤਾਰਾਂ ਪਾਉਣ ਵਾਸਤੇ ਰੱਖ ਦਿੰਦੇ ਆ। ਤੇ ਕਿਸਾਨ ਵੀਰ ਨੇ ਕੁਝ ਟਾਈਮ ਪਹਿਲਾਂ, ਬਾਈ ਨਾਲ ਵੀ ਗੱਲ ਹੋਈ ਵੀ ਕੁਝ ਟਾਈਮ ਪਹਿਲਾਂ ਉਹਨੇ ਉਰੇ ਰੱਖੇ ਤੇ ਆ ਪਿੱਪਲ ਸੀ, ਤੇ ਕਾਫੀ ਟਾਈਮ ਤੱਕ ਉਰੀ ਰੱਖੇ ਗਏ ਤੇ ਹੌਲੀ ਹੌਲੀ ਕਰਕੇ ਕਦੇ ਚੱਕੇ ਨਹੀਂ ਗਏ। ਚੱਕਣ ਤੋਂ ਬਾਅਦ ਕੀ ਹੋਇਆ ਵੀ ਮਤਲਬ ਕਿ ਪਿੱਪਲ ਨੇ ਨਾ ਇਹ ਪੱਥਰ ਦੇ, ਦੇਖੋ, ਦਿਖਾ ਬਾਈ ਇੱਥੇ ਆ ਕੇ, ਆਹ ਦੇਖ ਲਓ, ਆ ਜਿਹੜੇ ਆ ਪਿੱਲਰ ਜੇ ਬਣੇ ਹੁੰਦੇ ਆ, ਆਪਾਂ ਖੰਭੇ ਕਹਿ ਦਿੰਦੇ ਆ ਨੋਰਮਲ ਬਾਗਲ ਮਾਰਨ ਨੂੰ, ਤੇ ਇਹਦੇ ਵਿੱਚ ਹੀ ਜਕੜ ਲਏ ਪਿੱਪਲ ਦੇ। ਦੇਖੋ ਯਾਰ, ਤਾਕਤ ਹੈ ਵੀ ਕੁਦਰਤ ਦੇ ਰੰਗ ਨੇ ਤੇ ਕੁਦਰਤ ਦੇ ਰੰਗਾਂ 'ਚ ਕਿਵੇਂ ਰੰਗਿਆ ਗਿਆ ਪਿੱਪਲ ਨੇ ਬਿਲਕੁਲ ਹੀ। ਤੇ ਕਿਸਾਨ ਵੀਰ ਨੂੰ ਮੈਂਨੇ ਕਿਹਾ ਬਈ ਇਹਨੂੰ ਕੱਢਿਆ ਕਿਉਂ ਨਹੀਂ? ਤੇ ਕਿਸਾਨ ਵੀਰ ਨੇ ਦੱਸਿਆ, ਕਹਿੰਦਾ ਜੇ ਆਪਾਂ ਕੱਲ ਨੂੰ ਇਹਨਾਂ ਨੂੰ ਕੱਢਦੇ ਆ ਨਾ ਪਿੱਪਲ ਵਗੈਰਾ ਨੂੰ, ਤਾਂ ਵੀ ਨੁਕਸਾਨ ਇਹ ਪਿੱਪਲ ਦਾ ਹੁੰਦਾ ਹੈ। ਵੀ ਲੋਕਾਂ ਨੂੰ ਇਹੀ ਹਿਦਾਇਤ ਦਿੱਤੀ ਹੈ, ਕਹਿੰਦਾ ਅਗਰ ਆਪਾਂ ਇਹਨੂੰ ਕੱਟ ਕੇ ਵੱਢ ਕੇ ਇਹਦੇ ਵਿੱਚੋਂ ਆ ਕੱਢ ਦਿੰਨੇ ਆ, ਪਰ ਜਾਣਾ ਤਾਂ ਪਿੱਪਲ ਨੇ ਆ ਤੇ ਪਿੱਪਲ ਨੇ ਖਤਮ ਹੋ ਜਾਣਾ। ਕਹਿੰਦਾ ਆਪਾਂ ਪੇੜ ਪੌਦਿਆਂ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ, ਕਿਉਂਕਿ ਜਿਹੜੇ ਵੀ ਕਿਸਾਨ ਵੀਰ ਹੁੰਦੇ ਨੇ ਉਹ ਸਦਾ ਨਾ ਇਹਨਾਂ ਚੀਜ਼ਾਂ ਨੂੰ ਬੜ੍ਹਾਵਾ ਦਿੰਦੇ ਨੇ ਪੇੜ ਪੌਦਿਆਂ ਨੂੰ, ਨਾ ਕਿ ਇਹਨਾਂ ਨੂੰ ਕੱਟਦੇ ਵੱਢਦੇ ਨੇ। ਬਾਕੀ ਸਲੂਟ ਹੈ ਕਿਸਾਨ ਵੀਰ ਨੂੰ। ਬਾਕੀ ਮੈਂ ਵੀ ਦੇਖ ਕੇ ਹੈਰਾਨ ਹੋਇਆ ਪਹਿਲੀ ਵਾਰ ਵੀ ਆਹ ਚੀਜ਼ ਕੀ ਹੈ ਅਜੀਬੋ ਗਰੀਬ, ਤੁਸੀਂ ਆਪ ਦੇਖ ਸਕਦੇ ਹੋ। ਕਿਸਾਨ ਵੀਰ ਨੇ ਪਰ ਇਹਦਾ ਨੁਕਸਾਨ ਨਹੀਂ ਹੋਣ ਦਿੱਤਾ, ਕਹਿੰਦਾ ਚਲੋ ਕੋਈ ਨਾ, ਰਚਿਆ ਪਿਆ। ਪਰ ਪਿੱਪਲ ਨੂੰ ਤੁਸੀਂ ਦੇਖ ਸਕਦੇ ਹੋ ਬਿਲਕੁਲ ਹਰਾ ਪਿਆ ਮੌਕੇ ਤੇ। ਵੀ ਕਮਾਲ ਦੀ ਗੱਲ ਹੈ, ਇਹ ਕੁਦਰਤ ਦੇ ਰੰਗ ਨੇ, ਕੁਦਰਤ ਹੀ ਜਾਣਦੀ ਹੈ ਵੀ ਕੁਦਰਤ ਕੀ ਕੁਝ ਕਰ ਸਕਦੀ ਹੈ। ਆ ਤੁਹਾਡੇ ਸਾਹਮਣੇ ਆਪਾਂ ਮੂਨਕ ਸ਼ਹਿਰ ਦੇ ਅੰਦਰ ਖੜੇ ਆ, ਪਿੱਪਲ ਬਿਲਕੁਲ ਹਰਾ ਭਰਾ ਹੈ, ਪਿੱਪਲ ਨੂੰ ਕੋਈ ਨੁਕਸਾਨ ਨਹੀਂ ਹੋਣ ਦਿੱਤਾ। ਪਰ ਇੱਥੋਂ ਤੁਸੀਂ ਲਵੇ ਲਿਆ ਕੇ ਦਿਖਾ ਬਾਈ, ਆਹ ਲਵੇ ਦੇਖ ਸਕਦੇ ਹੋ ਇਸ ਟਾਈਮ ਖੰਭਿਆਂ ਨੂੰ। ਆਹ ਖੰਭਿਆਂ ਦੀ 7 ਤੋਂ 8 ਫੁੱਟ ਹਾਈਟ ਹੈ, ਉਵੇਂ ਦੇ ਉਵੇਂ ਪਏ ਨੇ ਯਾਰ। ਪਿੱਪਲ ਨੇ ਦੇਖੋ ਕਿਸ ਤਰ੍ਹਾਂ ਜਕੜੇ ਹੋਏ ਨੇ। ਕਮਾਲ ਦੀ ਗੱਲ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟਾਂ 'ਚ ਦੱਸਿਓ ਵੀ ਕੁਦਰਤ ਦੇ ਰੰਗ ਨਿਆਰੇ ਹੁੰਦੇ ਆ ਕਿ ਨਹੀਂ ਹੁੰਦੇ। ਤੇ ਆਪਣੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀ ਵੀਡੀਓ ਕਿਹੋ ਜਿਹੀ ਲੱਗਦੀਆਂ ਨੇ।